ਆਂੀਆਂ ਪਿਗਮੈਂਟੇਸ਼ਨ ਹਟਣਗੀਆਂ 7 ਦਿਨ ਦੇ ਵਿੱਚ ਅਗਰ ਤੁਸੀਂ ਇਸ ਫੇਸ ਪੈਕ ਦਾ ਫੇਸ਼ੀਅਲ ਕਰਦੇ ਹੋ ਠੀਕ ਹੈ ਇਸ ਫੇਸ਼ੀਅਲ ਨੂੰ ਕਰਕੇ ਤੁਸੀਂ 7 ਦਿਨ ਵਿੱਚ ਆਪਣੇ ਸ਼ਾਈਆਂ ਵੀ ਠੀਕ ਕਰ ਸਕਦੇ ਹੋ ਪਿਗਮੈਂਟੇਸ਼ਨ ਠੀਕ ਕਰ ਸਕਦੇ ਹੋ ਦਾਗ ਤਾਂ ਵੀ ਠੀਕ ਕਰ ਸਕਦੇ ਹੋ ਤੇ ਰੰਗ ਗੋਰਾ ਵੀ ਕਰ ਸਕਦੇ ਹੋ ਤੇ ਚਲੋ ਜੀ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਚੀਜ਼ਾਂ ਦੇ ਨਾਲ ਆਪਾਂ ਇਹ ਵਾਲਾ ਫੇਸ਼ੀਅਲ ਕਰਨਾ ਹੈਗਾ ਹੈ ਤੇ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰ ਲਓ ਬੈਲ ਨੂੰ ਜਰੂਰ ਪ੍ਰੈਸ ਕਰਿਓ ਕਿਉਂਕਿ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹਿਲਾਂ ਪਹੁੰਚ ਤੇ ਮੈਂ ਬਿੰਦੂ ਲੁਧਿਆਣਾ ਤੋਂ ਬਲੋਂਗ ਕਰਦੀ ਹਾਂ ਤੁਹਾਡੇ ਲਈ ਤੇ ਅੱਜ ਦਾ ਜਿਹੜਾ ਫੇਸ਼ੀਅਲ ਹੈ ਉਹਦੇ ਲਈ ਆਪਾਂ ਲੈਣਾ ਹੈਗਾ ਕੱਚਾ ਦੁੱਧ ਯਾਨੀ ਕਿ ਰੋ ਮਿਲਕ ਕੱਚਾ ਦੁੱਧ ਲੈਣਾ ਤੁਸੀਂ ਚਾਹੇ ਤਾਂ ਮੱਝ ਦਾ ਦੁੱਧ ਲੈ ਲਓ ਚਾਹੇ ਤੁਸੀਂ ਗਾਂ ਦਾ ਵੀ ਦੁੱਧ ਲੈ ਸਕਦੇ ਹੋ ਠੀਕ ਹੈ ਜਿਹੜਾ ਦੁੱਧ ਹੁੰਦਾ ਹੈ ਸਾਡੀ ਸਕਿਨ ਨੂੰ ਬਹੁਤ ਬ੍ਰਾਈਟ ਕਰਨ ਵਿੱਚ ਕੰਮ ਕਰਦਾ ਹੈ ਠੀਕ ਹੈ ਇਹਦੇ ਵਿੱਚ ਕੀ ਪਾਣਾ ਤੁਸੀਂ ਤੁਸੀਂ ਪਾਣਾ ਹੈ ਮਲੇਠੀ ਪਾਊਡਰ ਔਰ ਜੈਫਲ ਪਾਊਡਰ ਇਹ ਮਿਕਸ ਕਰਕੇ ਮੈਂ ਰੱਖਿਆ ਹੋਇਆ ਮਲੇਠੀ ਔਰ ਜੈਫਲ ਪਾਊਡਰ ਜਿਹੜਾ ਮੈਂ ਮਿਕਸ ਕਰਕੇ ਰੱਖਿਆ ਹੋਇਆ ਹੈ ਮਲੇਠੀ ਔਰ ਜਿਹੜਾ ਜੈਫਲ ਪਾਊਡਰ ਹੁੰਦਾ ਹੈ ਨਾ ਇਹ ਸ਼ਾਇਆ ਨੂੰ ਠੀਕ ਕਰਨ ਵਿੱਚ ਇੰਨਾ ਕੰਮ ਦਾ ਹੈ ਨਾ ਬਹੁਤ ਹੀ ਕੰਮ ਦਾ ਮੇਰੀ ਬੇਟੀ ਦੇ ਨਾ ਦਾਗ ਪੈ ਗਏ ਸੀਗੇ ਪਿੰਪਲਾਂ ਦੇ ਤੇ ਠੀਕ ਨਹੀਂ ਸੀ ਹੋ ਰਹੇ ਕਾਫੀ ਕਰੀਮਾਂ ਟਿਊਬਾਂ ਵੀ ਵਰਤੀਆਂ ਸੀਗੇ ਬਿਲਕੁਲ ਠੀਕ ਨਹੀਂ ਸੀ ਹੁੰਦੇ ਤੇ ਜਦੋਂ ਮਲੇਠੀ ਔਰ ਜੈਫਲ ਜਿਹੜਾ ਦੁੱਧ ਚ ਮਿਕਸ ਕਰਕੇ ਇਹਦਾ ਆਪਾਂ ਫੇਸ਼ਲ ਕਰਦੇ ਰਹੇ ਨਾ ਤੇ ਲਗਾਉਂਦੇ ਰਹੇ ਆ ਤੇ ਮੈਂ ਕਹਿੰਨੀ ਆ ਪਤਾ ਨਹੀਂ ਚੱਲਿਆ ਹੈਗਾ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਦਾਗ ਵੀ ਚਲੇ ਗਏ ਔਰ ਪਿੰਪਲ ਵੀ ਠੀਕ ਹੋ ਗਏ ਤੇ ਰੰਗ ਵੀ ਬਹੁਤ ਜ਼ਿਆਦਾ ਬ੍ਰਾਈਟ ਹੋ ਗਿਆ ਸੀਗਾ ਤੇ ਜਿਹੜੇ ਕਹਿੰਦੇ ਨੇ ਸਾਡਾ ਰੰਗ ਕਾਲਾ ਹੈ ਜਾਂ ਕਣਕ ਪਿੰਨਾ ਹੈ ਸੀ ਗੋਹਰਾ ਕਰਨਾ ਚਾਹੁੰਦੇ ਆ ਸਾਫ ਕਰਨਾ ਚਾਹੁੰਦੇ ਆ ਤੇ ਉਹ ਤੁਸੀਂ ਇਸ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ ਤੁਸੀਂ ਕੀ ਕਰਨਾ ਕੱਚਾ ਦੁੱਧ ਲੈਣਾ ਹੈਗਾ ਤਿੰਨ ਚਾਰ ਚਮਚੇ ਕੱਚਾ ਦੁੱਧ ਲੈ ਲਓ ਜਿੰਨਾ ਕ ਤੁਹਾਨੂੰ ਜ਼ਰੂਰਤ ਹੈਗੀ ਹੈ ਠੀਕ ਹੈ ਜਾਨਕਿ ਜਿੱਦੇ ਕਿ ਆਪਣੇ ਫੇਸ ਦੇ ਰਿਕੋਰਡਿੰਗ ਤੇ ਇਹਦੇ ਵਿੱਚ ਪਾ ਲੈਣਾ ਆਪਾਂ ਮਲੇਠੀ ਪਾਊਡਰ ਔਰ ਵਿੱਚ ਥੋੜਾ ਜਿਹਾ ਜੈਫਲ ਜਿਹੜਾ ਮਿਕਸ ਕੀਤਾ ਹੋਇਆ ਤੇ ਨਾਲ ਹੀ ਤੁੜੜ ਜਾ ਪਾਣਾ ਆਪਾਂ ਇਹਦੇ ਵਿੱਚ ਵੇਸਣ ਵੇਸਣ ਜਿਹੜਾ ਸਾਡੀ ਸਕਿਨ ਨੂੰ ਬ੍ਰਾਈਟ ਕਰਨ ਵਿੱਚ ਵੀ ਬਹੁਤ ਕੰਮ ਆਉਂਦਾ ਹੈ ਬਹੁਤ ਬ੍ਰਾਈਟ ਕਰ ਦਿੰਦਾ ਸਕਿਨ ਨੂੰ ਤੇ ਇਸ ਤਰੀਕੇ ਨਾਲ ਤੁਸੀਂ ਇਹਦੀ ਮਿਕਸ ਕਰਕੇ ਤੇ ਇਹਦੀ ਜਿਹੜੀ ਹੈ ਨਾ ਨਾਨ ਥਿੰਕ ਕਰੀਮ ਬਣਾਣੀ ਹੈ ਨਾ ਹੀ ਜ਼ਿਆਦਾ ਪਤਲੀ ਬਣਾਣੀ ਹੈ ਇੱਕ ਮੀਡੀਅਮ ਜੀ ਰੱਖ ਕੇ ਤੁਸੀਂ ਇਹਦੀ ਕਰੀਮ ਕਰ ਲੈਣੀ ਹੈ ਤਿਆਰ ਸੱਚੇ ਦੋਧ ਦੇ ਵਿੱਚ ਅਗਰ ਤੁਸੀਂ ਜੈਫਰ ਔਰ ਮਲੇਠੀ ਜਿਹੜਾ ਮਿਕਸ ਕਰਕੇ ਲਗਾਉਂਦੇ ਹੋ ਨਾ ਬੇਸਣ ਪਾਣਾ ਹੈ ਤੇ ਤੁਹਾਡੀ ਮਰਜ਼ੀ ਨਹੀਂ ਵੀ ਪਾਣਾ ਤੁਸੀਂ ਕੱਲਾ ਮਲੇਠੀ ਔਰ ਜੈਫਰ ਪਾਊਡਰ ਜਿਹੜਾ ਦੋਨੋਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਰਾਤ ਨੂੰ ਲਗਾ ਲਓ ਠੀਕ ਹੈ ਰਾਤ ਨੂੰ ਤੁਸੀਂ 20 ਮਿੰਟ ਲਗਾ ਲਓ ਡੇਲੀ ਲਗਾਓ ਤੜੀਆਂ ਸ਼ਾਇਆ ਦੇਖਿਓ ਮੈਂ ਕਹਿੰਦੀ 7 ਦਿਨਾਂ ਦੇ ਵਿੱਚ ਵਿੱਚ ਸ਼ਾਇਆ ਨੂੰ ਠੀਕ ਕਰਨਾ ਹੈ ਨਾ ਤੇ ਇਹ ਕਾਰਗਲ ਨੁਸਖਾ ਜਿਹੜਾ ਅਪਣਾ ਕੇ ਦੇਖਿਓ 7 ਦਿਨ ਡੇਲੀ ਤੁਸੀਂ 25 ਤੋਂ 30 ਮਿੰਟ ਜਨ ਕਿ ਅੱਧਾ ਘੰਟਾ ਇਹ ਤੁਸੀਂ ਫੇਸ ਪੈਕ ਲਗਾ ਕੇ ਰੱਖਣਾ ਉਸ ਤੋਂ ਬਾਅਦ ਤੁਸੀਂ ਫੇਸ਼ੀਅਲ ਮ사ਜ ਕਰਕੇ ਫੇਸ ਨੂੰ ਵਾਸ਼ ਕਰਨਾ ਹੈ ਠੀਕ ਹੈ ਇਸ ਤਰੀਕੇ ਨਾਲ ਤੁਹਾਡੇ ਫੇਸ ਤੇ ਕੁਝ ਲੱਗਾ ਨਹੀਂ ਹੋਣਾ ਚਾਹੀਦਾ ਨਾ ਕੋਈ ਕਰੀਮ ਲੱਗੀ ਹੋਣੀ ਚਾਹੀਦੀ ਹੈ ਨਾ ਕੋਈ ਤੁਹਾਡੇ ਕਿਸੇ ਵੀ ਪ੍ਰਕਾਰ ਦਾ ਮਤਲਬ ਕਿ ਕੋਈ ਵੀ ਮੇਕਅਪ ਨਹੀਂ ਕੀਤਾ ਹੋਣਾ ਚਾਹੀਦਾ ਠੀਕ ਹੈ ਆ ਦੇਖੋ ਇਸ ਤਰੀਕੇ ਨਾਲ ਸਾਫ਼ ਫੇਸ ਕਰ ਲਓ ਆ ਦੇਖੋ ਬਹੁਤ ਹੀ ਪਿਆਰਾ ਜਾਇ ਬੜ ਕੇ ਰੈਡੀ ਹੋ ਜਾਂਦਾ ਹੈ ਇਹਦੀ 스멜 ਵੀ ਇੰਨੀ ਵਧੀਆ ਲੱਗਦੀ ਮਲੇਠੀ ਦੀ ਖਾਸ ਕਰਕੇ ਤੇ ਜੈਫਲ ਦੀ 스멜 ਤਾਂ ਮੇਰੀ ਫੇਵਰਟ 스멜 ਹੈ ਠੀਕ ਹੈ ਮਲੇਠੀ ਜਿਹੜੀ ਹੁੰਦੀ ਹੈ ਨਾ ਉਹ ਸਾਡੇ ਜਦੋਂ ਆਪਾਂ ਗਲਾ ਗੁਲਾ ਖਰਾਬ ਹੁੰਦਾ ਹੈ ਤੇ ਆਪਾਂ ਉਦਾਂ ਵੀ ਉਹਨੂੰ ਖਾਂਦੇ ਰਹਿੰਨੇ ਆ ਪੀਂਦੇ ਰਹਿੰਨੇ ਆ ਉਹਦੇ ਕਾੜੇ ਪੀਂਨੇ ਆ ਜਾਂ ਚਾਹ ਚ ਪਾ ਕੇ ਪੀਂਨੇ ਆ ਤਾਂ ਵੀ ਬਹੁਤ ਵਧੀਆ ਹੁੰਦੀ ਹੈ ਜਿਆਦਾ ਕਾੜਾ ਬਣਾ ਕੇ ਸਰਦੀਆਂ ਵਿੱਚ ਪੀਂਨੇ ਆ ਤੇ ਬਹੁਤ ਵਧੀਆ ਹੁੰਦੀ ਹੈ ਔਰ ਜਿਹੜੀ ਫੇਸ ਤੇ ਲਗਾਉਣ ਵਾਸਤੇ ਇਹ ਉਦੋਂ ਵੀ ਜ਼ਿਆਦਾ ਵਧੀਆ ਹੁੰਦੀ ਹੈ ਫੇਸ ਤੇ ਜਿੰਨੇ ਵੀ ਦਾਗ-ਧੱਬੇ ਹੁੰਦੇ ਨੇ ਜਿੰਨਾ ਵੀ ਆਪਣੇ ਫੇਸ ਤੇ ਡੈਡ ਸਕਿਨ ਹੋਈ ਹੁੰਦੀ ਹੈ ਜਾਂ ਤੁਹਾਡੇ ਪਿਗਮੈਂਟੇਸ਼ਨ ਹੋਈ ਹੁੰਦੀ ਹੈ ਜਾਂ ਤੁਹਾਡੇ ਸ਼ਾਈਆਂ ਦੀ ਪ੍ਰੋਬਲਮ ਹੈ ਸਾਰੀ ਹੀ ਠੀਕ ਕਰ ਦਿੰਦੀ ਹੈ ਠੀਕ ਹੈ ਤੇ ਇਹਨੂੰ 7 ਦਿਨ ਮੇਰੇ ਕਹਿਣ ਤੇ ਲਗਾ ਕੇ ਦੇਖਿਓ ਬਹੁਤ ਹੀ ਕੰਮ ਦਾ ਇਹ ਫੇਸ ਪੈਕ ਹੈ ਬਹੁਤ ਹੀ ਕਮਾਲ ਦਾ ਜਿਨ੍ਹਾਂ ਦੇ ਸ਼ਾਈਆਂ ਪਿਗਮੈਂਟੇਸ਼ਨ ਤੋਂ ਜਿਹੜੇ ਪਰੇਸ਼ਾਨ ਨੇ ਨਾ ਜਿਹੜੇ ਕਹਿੰਦੇ ਨੇ ਅਸੀਂ ਬਹੁਤ ਚੀਜ਼ਾਂ ਅਪਲਾਈ ਕੀਤੀਆਂ ਨੇ ਅਸੀਂ ਠੀਕ ਨਹੀਂ ਹੋ ਰਹੇ ਤਾਂ ਇਹ ਤੁਸੀਂ ਲਗਾ ਸਕਦੇ ਹੋ ਜਿਨ੍ਹਾਂ ਨੂੰ ਦਹੀਂ ਸੂਟ ਕਰਦੀ ਹੈ ਦਹੀਂ ਵਿੱਚ ਵੀ ਮਿਕਸ ਕਰਕੇ ਲਗਾ ਸਕਦੇ ਨੇ ਤੇ ਜਿਨ੍ਹਾਂ ਨੂੰ ਦੁੱਧ ਸੂਟ ਕਰਦਾ ਹੈ ਉਹ ਦੁੱਧ ਵਿੱਚ ਵੀ ਲਗਾ ਸਕਦੇ ਨੇ ਮੈਨੂੰ ਦੋਨੇ ਚੀਜ਼ਾਂ ਸੂਟ ਕਰ ਜਾਂਦੀਆਂ ਨੇ ਮੈਨੂੰ ਦਹੀਂ ਵੀ ਸੂਟ ਕਰ ਜਾਂਦੀ ਹੈ ਦੁੱਧ ਵੀ ਸੂਟ ਕਰ ਜਾਂਦਾ ਹੈ ਮੇਰੀ ਸਕਿਨ ਨੂੰ ਠੀਕ ਹੈ ਕਿਉਂਕਿ ਮੇਰੀ ਸਕਿਨ ਹੈਗੀ ਨੋਰਮਲ ਤੇ ਦੋਨੇ ਚੀਜ਼ਾਂ ਹੈ ਮੇਰੇ ਸਕਿਨ ਤੇ ਜਿਹੜੀਆਂ ਨੇ ਸੂਟ ਕਰ ਦਿੰਦੀਆਂ ਨੇ ਤੇ ਤੁਸੀਂ ਵੀ ਜਿੱਦਾਂ ਜਿੱਦਾਂ ਤੁਹਾਨੂੰ ਜਿਹੜੀ ਚੀਜ਼ ਸੂਟ ਕਰਦੀ ਹੈ ਤੁਸੀਂ ਉਹਦੇ ਵਿੱਚ ਮਿਕਸ ਕਰਕੇ ਇਹਨੂੰ ਲਗਾ ਸਕਦੇ ਹੋ ਲਗਾਣਾ ਤੁਸੀਂ 20 ਤੋਂ 25 ਮਿੰਟ ਯਾਨੀ ਕਿ ਜਨਨ ਕਿ ਅੱਧਾ ਘੰਟਾ ਵੀ ਤੁਸੀਂ ਲਗਾ ਕੇ ਰੱਖ ਲੋਗੇ ਤਾਂ ਵੀ ਇਹਦਾ ਕੋਈ ਵਿਗਾੜ ਨਹੀਂ ਹੈਗਾ ਠੀਕ ਹੈ ਤੇ ਇਸ ਤਰੀਕੇ ਨਾਲ ਤੁਸੀਂ ਲਗਾ ਕੇ ਆਰਾਮ ਨਾਲ ਤੁਸੀਂ ਪੈ ਜਾਣਾ ਹੈ ਸ਼ਾਮ ਨੂੰ ਮੈਂ ਤਾਂ ਕਹਿੰਨੀ ਪਈ ਰਾਤ ਨੂੰ ਰਾਤ ਨੂੰ ਇਹ ਹੁੰਦਾ ਵੀ ਆਪ ਨੂੰ ਕੰਮਕਾਰ ਘੱਟ ਹੁੰਦੇ ਨੇ ਜਦੋਂ ਆਪਾਂ ਸ਼ਾਮ ਦਾ ਰੋਟੀ ਪਣੀ ਬਣਾ ਲੈਣਾ ਜਿਹੜਾ ਫ੍ਰੀ ਟਾਈਮ ਹੁੰਦਾ ਉਸ ਟਾਈਮ ਤੁਸੀਂ ਲਗਾ ਕੇ ਆਰਾਮ ਨਾਲ ਤੁਸੀਂ ਆਪਣਾ ਜਿਹੜਾ ਅੱਧਾ ਘੰਟਾ ਲਗਾ ਕੇ ਆਪਣੇ ਫੇਸ ਤੇ ਰੱਖ ਸਕਦੇ ਹੋ ਬਹੁਤ ਹੀ ਕੰਮ ਦਾ ਫੇਸ ਪੈਕ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਦੱਸਿਆ ਸਾਰਿਆਂ ਨੂੰ ਫਾਇਦਾ ਹੋਇਆ ਕਈਆਂ ਦੇ ਕਮੈਂਟ ਵੀ ਆਏ ਸੀ ਦੀਦੀ ਤੁਹਾਡਾ ਦੱਸਿਆ ਹੋਇਆ ਜਿਹੜਾ ਇਹ ਵਾਲਾ ਨੁਸਖਾ ਇਹਨਾ ਬਹੁਤ ਕਾਰਗਰ ਹੈ ਸਾਡੀਆਂ ਜਿਹੜੀਆਂ ਸ਼ਿਾਈਆਂ ਨੇ ਠੀਕ ਹੋਣੇ ਸ਼ੁਰੂ ਹੋ ਗਈਆਂ ਨੇ ਤੇ ਚਿਹਰੇ ਤੇ ਗਲੋਪ ਵੀ ਆ ਗਿਆ ਹੈ ਤੇ ਇਹਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ ਤੁਸੀਂ ਖਾਣ ਪੀਣ ਦਾ ਵੀ ਧਿਆਨ ਰੱਖਣਾ ਹੈ ਪਾਣੀ ਬਾਤ ਤੋਂ ਵੱਧ ਪੀਓ ਖੀਰਾ ਜਿੰਨਾ ਹੋ ਸਕੇ ਖੀਰੇ ਨੂੰ ਖਾਓ ਚਾਹੇ ਤੁਸੀਂ ਖੀਰੇ ਦਾ ਜੂਸ ਬਣਾ ਕੇ ਪੀ ਸਕਦੇ ਹੋ ਚਾਹੇ ਤੁਸੀਂ ਵੈਸੇ ਹੀ ਖੀਰਾ ਖਾਓ ਕਿਉਂਕਿ ਖੀਰੇ ਦੇ ਵਿੱਚ ਨਾ ਬਹੁਤ ਮਤਲਬ ਕਿ ਮਾਤਰਾ ਵਿੱਚ ਪਾਣੀ ਹੁੰਦਾ ਜਿਹੜਾ ਤੁਹਾਡੇ ਸਕਿਨ ਇਨ ਨੂੰ ਬ੍ਰਾਈਟ ਕਰਨ ਵਿੱਚ ਕਾਰਗਰ ਹੈ ਠੀਕ ਹੈ ਤੁਸੀਂ ਚਾਹੋ ਤਾਂ ਖੀਰੇ ਦਾ ਕद्दूकस ਕਰਕੇ ਉਹਦਾ ਰਸ ਕੱਢ ਕੇ ਨਾ ਕਿਸੇ ਬੋਤਲ ਵਿੱਚ ਸਟੋਰ ਕਰ ਲਓ ਜਿੱਦਾਂ ਕਿ ਮੰਨ ਲਓ ਸਪਰੇ ਵਾਲੀ ਬੋਟਰ ਹੁੰਦੀ ਹੈ ਜਿਵੇਂ ਰੋਜ਼ ਵਾਟਰ ਵਾਲੀਆਂ ਉਹ ਹੁੰਦੀਆਂ ਨੇ ਬੋਤਲਾਂ ਖਾਲੀ ਉਹਦੇ ਵਿੱਚ ਪਾ ਕੇ ਤੁਸੀਂ ਆਪਣੇ ਸਕਿਨ ਦੇ ਸਪਰੇ ਵੀ ਕਰ ਸਕਦੇ ਹੋ ਉਹ ਵੀ ਬਹੁਤ ਵਧੀਆ ਹੁੰਦਾ ਹੈ ਸਕਿਨ ਦੇ ਦਾਗ-ਧੱਬੇ ਵਾਲੀ ਸਕਿਨ ਨੂੰ ਬ੍ਰਾਈਟ ਕਰਦਾ ਹੈ ਸਕਿਨ ਨੂੰ ਇੱਕਦਮ ਗੋਰਾ ਚਿੱਟਾ ਕਰਦਾ ਹੈ ਤੇ ਬਹੁਤ ਹੀ ਵਧੀਆ ਹੁੰਦਾ ਹੈ ਠੀਕ ਹੈ ਤੇ ਹੁਣ ਮੈਂ ਇਹਨੂੰ ਥੋੜਾ ਟਾਈਮ ਰੱਖ ਕੇ ਫਿਰ ਮੈਂ ਪੈ ਜਾਨੀ ਆ ਉਸ ਤੋਂ ਬਾਅਦ ਫੇਸ ウォਸ਼ ਕਰਾਂਗੀ ਠੀਕ ਹੈ ਤੇ ਤੁਸੀਂ ਵੀ ਇਹ ਵਾਲਾ ਜਿਹੜਾ ਦੁੱਧ ਦੇ ਵਿੱਚ ਪਾ ਕੇ ਲਗਾਉਣਾ ਸ਼ੁਰੂ ਕਰ ਦਿਓ ਦਾਗ ਧੱਬੇ ਸਾਰੇ ਤੁਹਾਡੇ ਰਿਮੂਵ ਹੋ ਜਾਣਗੇ ਠੀਕ ਹੈ ਰੰਗ ਵੀ ਤੁਹਾਡਾ ਗੋਰਾ ਹੋਵੇਗਾ ਪਾਣੀ ਬਾਅਦ ਤੋਂ ਬਾਅਦ ਪੀਆ ਕਰੋ ਸਕਿਨ ਦਾ ਜੀ ਫੇਸ ਪੈਕ ਦੇਖੋ ਸੁੱਕ ਚੁੱਕਿਆ ਹੈ ਤੇ ਐਦਾਂ ਤੇ ਨਹੀਂ ਉਤਰਨਾ ਹੈਗਾ ਕਿਉਂਕਿ ਇਹ ਸੁੱਕ ਗਿਆ ਹੈ ਹੁਣ ਮੈਂ ਫੇਸ ਨੂੰ ਕਰਕੇ ਆਵਨੀਆ ਬੋਸ਼ ਉਸ ਤੋਂ ਬਾਅਦ ਦੇਖਿਓ ਕਿੰਨਾ 글로ਅ ਆਇਆ ਹੋਣਾ ਚਿਹਰੇ ਤੇ ਕਿੰਨਾ ਚਿਹਰਾ ਨਿਖਰੇ ਨਿਖਰੇ ਕਿੰਨਾ ਸੋਹਣਾ ਸੋਹਣਾ ਚਿਹਰਾ ਲੱਗ ਰਿਹਾ ਹੋਣਾ ਹੈ ਮੋਛ ਤੇ ਤੁਸੀਂ ਦੇਖ ਸਕਦੇ ਹੋ ਫੇਸ ਤੇ ਨਿਖਾਰ ਆ ਗਿਆ ਨਾ ਦੇਖੋ ਏਦਾਂ ਹੀ ਤੁਸੀਂ ਜਿਨ੍ਹਾਂ ਦੇ ਸ਼ਾਇਆ ਨੇ ਜੈਫਰ ਪਾਊਡਰ ਔਰ ਮਲੇਠੀ ਪਾਊਡਰ ਆਨਲਾਈਨ ਮਿਲ ਜਾਂਦਾ ਜਾਂ ਤੁਸੀਂ ਘਰੇ ਵੀ ਪੀਸ ਸਕਦੇ ਹੋ ਪਹਿਲਾਂ ਚੰਗਿਤਰਾ ਨੂੰ ਕੋਟ ਲੋ ਕਿਸੇ ਵੀ ਕੁੰਡੇ ਵਿੱਚ ਜਾਂ ਚੱਟੂ ਵਿੱਚ ਕੁੱਟ ਕੇ ਫਿਰ ਉਹਦਾ ਪਾਊਡਰ ਤਿਆਰ ਕਰਕੇ ਫਿਰ ਉਹਨੂੰ ਮਿਕਸੀ ਵਿੱਚ ਗ੍ਰाइंड ਕਰਕੇ ਕਿਉਂਕਿ ਆਪਾਂ ਏਦਾਂ ਮਿਕਸੀ 'ਚ ਕਰਾਂਗੇ ਤੇ ਮਿਕਸੀ ਖਰਾਬ ਹੋ ਜੇਗੀ ਤੇ ਮਿਕਸੀ 'ਚ ਗ੍ਰाइंड ਕਰਕੇ ਉਹਨੂੰ ਛਾਣ ਲਓ ਛਾਣਨ ਤੋਂ ਬਾਅਦ ਪਾਊਡਰ ਤਿਆਰ ਹੋ ਜਾਏਗਾ ਤੁਸੀਂ ਦੇਖੋ ਕਿੰਨਾ 글로ਅ ਆ ਗਿਆ ਚਿਹਰੇ ਤੇ ਠੀਕ ਹੈ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਜੇ ਤਾਂ ਤੁਹਾਡੇ ਸੂਟ ਕਰਦੀ ਹੈ ਐਲੋਵੇਰਾ ਜੈਲ ਤਾਂ ਐਲੋਵੇਰਾ ਜੈਲ ਲਗਾ ਲਓ ਕਿਉਂਕਿ ਮੈਨੂੰ ਸੂਟ ਕਰ ਜਾਂਦੀ ਹੈ ਮੈਂ ਐਲੋਵੇਰਾ ਜੈਲ ਜ਼ਰੂਰ ਲਗਾਨੀ ਹੁੰਦੀ ਹੈ ਉਸ ਤੋਂ ਬਾਅਦ ਅਗਰ ਜੇ ਤੁਸੀਂ ਕੋਈ ਕਰੀਮ ਵਰਤਦੇ ਹੋ ਨਾਈਟ ਕਰੀਮ ਇਸਤੇਮਾਲ ਕਰਦੇ ਹੋ ਜਾਂ ਕੋਈ ਵੀ ਸੰਸਕ੍ਰੀਮ ਇਸਤੇਮਾਲ ਕਰਦੇ ਹੋ ਲੋਸ਼ਨ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਉਹ ਲਗਾ ਸਕਦੇ ਹੋ ਠੀਕ ਹੈ ਹਾਂ ਦੇਖੋ ਬਹੁਤ ਹੀ ਪਿਆਰਾ ਜਿਹਾ 글로ਅ ਆ ਜਾਂਦਾ ਹੈ ਬਹੁਤ ਹੀ ਪਿਆਰਾ ਕਲਰ ਹੋ ਜਾਂਦਾ ਹੈ ਚਿਹਰੇ ਦਾ ਤੁਸੀਂ ਦੇਖ ਸਕਦੇ ਹੋ ਚਿਹਰਾ ਕਿੰਨਾ 글로ਅ ਕਰ ਰਿਹਾ ਹੈ ਦੇਖੋ ਕਿੰਨਾ ਚਿਹਰਾ ਸਾਫ ਸੁਥਰਾ ਕਿੰਨਾ ਵਧੀਆ ਹੋ ਗਿਆ ਬ੍ਰਾਈਟ ਕਿਉਂਕਿ ਮੇਰੇ ਵੀ ਸ਼ਾਈਆਂ ਹੁੰਦੀਆਂ ਸੀਗੀਆਂ ਮੈਂ ਠੀਕ ਕੀਤੀਆਂ ਆਈਆਂ ਨੇ ਇਸ ਕਰਕੇ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਆਂ ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਸ਼ਾਈਆਂ ਨਾਲ ਪਿਗਮੈਂਟੇਸ਼ਨ ਨਾਲ ਜੂਝ ਰਹੀਆਂ ਨੇ ਜਿਹੜੀਆਂ ਹਰ ਵਕਤ ਇਹੀ ਸੋਚਦੀ ਰਹਿੰਦੀਆਂ ਨੇ ਕਿ ਸਾਡਾ ਚਿਹਰਾ ਕਿੰਨਾ ਸਾਫ ਹੋਵੇਗਾ ਸਾਡਾ ਚਿਹਰਾ ਕਿੰਦਾ ਸਾਫ ਹੋਵੇਗਾ ਇਹ ਚੀਜ਼ਾਂ ਤੁਸੀਂ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਸਾਫ ਕਰ ਸਕਦੇ ਹੋ ਮਲੇਠੀ ਪਾਊਡਰ ਔਰ ਜੈਫਲ ਪਾਊਡਰ ਚਾਹੇ ਦੁੱਧ ਚ ਮਿਕਸ ਕਰਕੇ ਚਾਹੇ ਤੁਸੀਂ ਦਹੀਂ ਚ ਮਿਕਸ ਕਰਕੇ ਓਨਲੀ പദാ പദീ പച്ചി ത്തോ തീ മിട്ട ਜਣ ਕਿ ਅੱਧਾ ਘੰਟਾ ਤੁਸੀਂ ਲਗਾ ਕੇ ਰੱਖਣਾ ਉਸ ਤੋਂ ਬਾਅਦ ਤੁਸੀਂ ਫੇਸਨ ਕਰਨਾ ਹੈ ਵੋਸ਼ ਤੇ ਦੇਖੋ ਕਿੰਨਾ 글로 ਆ ਗਿਆ ਕਿੰਨਾ ਚਿਹਰਾ ਸਾਫ ਲੱਗ ਰਿਹਾ ਹੈ ਤੁਹਾਡੇ ਸਾਹਮਣੇ ਲਾਈਵ ਪ੍ਰੂਫ ਤੇ ਜੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਸੋਹਣੇ ਜੀ ਜ਼ਰੂਰ ਕਰਨਾ ਤੇ ਐਸੀ ਤਰ੍ਹਾਂ ਹੀ ਤੁਹਾਡੇ ਨਾਲ ਸੋਹਣੇ ਸੋਹਣੇ ਆਪਾਂ ਜਿਹੜੇ ਹੋਮ ਮੇਡ ਜਿਹੜੀਆਂ ਹੁੰਦੀਆਂ ਨੇ ਫੇਸ ਪੈਕ ਹੁੰਦੇ ਨੇ ਜਾਂ ਫੇਸ਼ਲ ਹੁੰਦੇ ਨੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਾਵਾਂਗੇ ਵੀ ਦਿਵਤ ਵਾਰ ਲਾਈਕ ਕਰਦੇ ਕਰੋ ਵਾਤੋਂ ਸ਼ੇਅਰ ਕਰਦੇ ਆ ਕਰੋ ਤੇ ਸੋਹਣੇ ਜੀ ਕਮੈਂਟ ਕਰਕੇ ਆਪਣਾ ਨਾਮ ਜ਼ਰੂਰ ਲਿਖਿਓ ਜਿੱਥੇ ਨੂੰ ਪਤਾ ਚੱਲੇ ਕਿ ਮੇਰੇ ਮੇਰੀਆਂ ਭੈਣਾ ਮੇਰੀ ਕਿੱਥੇ ਕਿੱਥੇ ਦੇਖ ਲਈ ਐ ਮੇਰੇ ਵੀਡੀਓ ਕਿੱਥੇ ਤੱਕ ਤੱਕ ਜਾ ਰਹੀ ਹੈ ਐ ਇਸੇ ਤਰ੍ਹਾਂ ਹੀ ਤੁਹਾਡੇ سپورਟ ਦੀ ਔਰ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਫਿਰ ਮਿਲਦੇ ਹਾਂ ਜਿਨੀਆਂ ਵੀਡੀਓਜ਼